ਹਾਂਜੀ ਡਿਪਟੀ ਸਾਹਿਬ, ਇੱਕ ਜਿਹੜੀ ਲੜਾਈ ਹੋਈ ਹੈ, ਇਹਦੀ ਜਾਣਕਾਰੀ ਦਿਓ।
ਹਾਂਜੀ, ਹੁਣ ਥੋੜੀ ਦੇਰ ਪਹਿਲਾਂ ਇੱਕ ਝਗੜਾ ਹੋਇਆ ਜੀ। ਉਹਦੇ ਵਿੱਚ ਅਸੀਂ ਵੀ ਇਸ ਵੇਲੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ। ਫਿਲਹਾਲ ਮੈਡੀਕਲ ਜਿਹੜਾ ਹੈ ਉਹ ਜਿਹੜੀ ਪ੍ਰੀਲਿਮਿਨਰੀ ਜਿਹੜੀ ਆ ਉਹ ਆਪਾਂ ਕਰ ਰਹੇ ਹਾਂ ਐਗਜ਼ਾਮੀਨੇਸ਼ਨ ਡਾਕਟਰ ਸਾਹਿਬ। ਤੇ ਜੋ ਵੀ ਇੰਜਰੀਜ਼ ਹੈਗੀਆਂ ਉਹਨਾਂ ਨੂੰ ਆਪਾਂ ਕਰਕੇ ਉਸ ਮੁਤਾਬਕ ਕਾਰਵਾਈ ਕਰਾਂਗੇ। ਫਿਲਹਾਲ ਆਪਾਂ ਟੀਮਾਂ ਲਗਾ ਲਈਆਂ, ਬਣਾਤੀਆਂ ਔਰ ਜਲਦੀ ਹੀ ਜਿਹੜਾ ਦੋਸ਼ੀ ਆ ਉਹ ਰਾਤੋਂ ਰਾਤ ਕੋਸ਼ਿਸ਼ ਕਰਾਂਗੇ ਗ੍ਰਿਫਤਾਰ ਹੋ ਜਾਵੇ।
ਸਰ, ਕੌਣ ਲੋਕ ਹੈ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਇੱਥੇ ਜੀ ਆਪਣਾ ਕਰਵਲ ਜੀ ਹੈਗੇ ਨਾ, ਕਰਵਲ ਜੀ ਦੇ ਉਹਨਾਂ ਦੇ ਬੇਟੇ ਦੇ ਲੱਗੀ ਹੈ ਚੋਟ, ਤੇ ਨਾਲ ਕਰਵਲ ਜੀ ਦੇ ਵੀ ਇੱਕ ਚੋਟ ਲੱਗੀ ਹੋਈ ਹੈ। ਤੇ ਬਾਕੀ ਅਸੀਂ ਕਰ ਰਹੇ ਹਾਂ ਜੀ, ਜਲਦ ਗ੍ਰਿਫਤਾਰ ਕਰ।
ਡਿਪਟੀ ਸਾਹਿਬ, ਇੱਕ ਮੌਕੇ ਤੇ ਸੁਣਨ ਚ ਆਉਂਦਾ ਵੀ ਉੱਥੇ ਗੋਲੀ ਵੀ ਚੱਲੀ, ਆਇਆ ਕੋਈ ਇੱਦਾਂ ਦਾ ਸਾਹਮਣੇ ਮਾਮਲਾ ਕੋਈ?
ਮੌਕੇ ਤੇ ਅਜੇ ਜਾ ਨਹੀਂ ਹੋਇਆ ਆਪਾਂ, ਮੈਂ ਸਿਵਲ ਹਸਪੀਟਲ ਜਿਹੜਾ ਸਿੱਧਾ ਹੀ ਪਹਿਲਾਂ ਉੱਥੇ ਪਹੁੰਚੇ ਹਾਂ ਕਿ ਇਮੀਡੀਏਟਲੀ ਜਿਹੜਾ ਇੰਜਰਡ ਆ ਉਹਦੀ ਆਪਾਂ ਦੇਖੀਏ ਕਿ ਸੱਟ ਕੀ ਹੈਗਾ। ਉਸ ਤੋਂ ਬਾਅਦ ਇਮੀਡੀਏਟਲੀ ਉੱਥੇ ਰਸ਼ ਵੈਸੇ ਮੇਰਾ ਐਸਐਚਓ ਉੱਥੇ ਪਹੁੰਚ ਚੁੱਕੇ ਆ ਤੇ ਬਾਕੀ ਉਹ ਵੀ ਵੈਰੀਫਾਈ ਕਰਕੇ ਜੋ ਵੀ ਕੇਸ ਬਣੇਗਾ ਉਹਦੀ ਕਾਰਵਾਈ ਕੀਤੀ ਜਾਏਗੀ।
ਕਰਬਲ ਉਹਨਾਂ ਨੇ ਦੱਸਿਆ ਜੀ, ਮਤਲਬ ਵੀ ਕੌਣ ਹੈ ਮੂਹਰੇ ਵਿਅਕਤੀ ਜਿਹਨਾਂ ਨੇ ਕੁੱਟਮਾਰ ਕੀਤੀ ਹੈ?
ਹਾਂਜੀ, ਫਿਲਹਾਲ ਦੱਸ ਰਿਹਾ ਜੀ, ਤਾਨਿਸ਼ ਲੜਕਾ ਹੈ ਜਿਹੜਾ ਪੁਰਾਣਾ ਵੀ ਇੱਕ ਜਿਹੜਾ ਕੇਸ ਜਿਹੜਾ ਚੱਲਦਾ ਸੀ, ਉਸੇ ਸੰਬੰਧ ਵਿੱਚ ਝਗੜਾ ਹੋਇਆ ਤੇ ਬਹੁਤ ਜਲਦੀ ਜਿਹੜਾ ਆਪਾਂ ਕੋਸ਼ਿਸ਼ ਕਰਕੇ ਗ੍ਰਿਫਤਾਰ ਕਰ ਲਾਂਗੇ। ਠੀਕ ਹੈ।